ਸਤਿਗੁਰੂ ਗੁਰੂ ਰਾਮਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਨਜ਼ਰ ਐਸੀ ਹੈ ਜੀ, ਉਹਦੀ ਨਜ਼ਰ ਹੀ ਕਿਸੇ ਤੇ ਹੋ ਜਾਏ ਨਾ, ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਲੋਹੋ ਹੋਇਓ ਲਾਲ ਨਜ਼ਰ ਸਤਿਗੁਰ ਜਦ ਧਾਰੈ। ਕਹਿੰਦੇ ਜਦੋਂ ਗੁਰੂ ਆਪਣੀ ਨਜ਼ਰ ਧਾਰੇਗਾ ਨਾ, ਤੇ ਸੱਚ ਕਰਕੇ ਜਾਣਿਓ ਸਿੱਖੋ, ਉਹ ਜੀਵਨ ਬਦਲਣ ਦੇ ਵਿੱਚ ਇੱਕ ਖਿੰਨ ਹੀ ਲਾਉਂਦਾ ਹੈ। ਸਤਿਗੁਰੂ ਗੁਰੂ ਰਾਮਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਤ ਚੇਤੇ ਆਈ। ਇੱਕ ਸਮਾਂ ਅੱਜ ਤੋਂ ਤਕਰੀਬਨ 10-12 ਸਾਲ ਪਹਿਲਾਂ ਦਾ ਸੀ। ਇਹ ਉਹ ਸਮਾਂ ਸੀ ਜਦੋਂ ਅਸੀਂ 5-500, 2-200, 4-400 ਰੁਪਈਆ ਇਕੱਠਾ ਕਰਦੇ, ਗੱਡੀ ਕਿਸੇ ਜਣੇ ਦੀ ਹੁੰਦੀ ਤੇ ਅਸੀਂ ਉਹਦੇ ਵਿੱਚ ਤੇਲ ਪਵਾਉਂਦੇ ਤੇ ਸੰਗਰੂਰੋਂ ਚੱਲ ਕੇ ਦਰਸ਼ਨ ਕਰਨ ਵਾਸਤੇ ਸੋਢੀ ਸੁਲਤਾਨ ਦੇ ਅੰਮ੍ਰਿਤਸਰ ਆਉਂਦੇ ਹੁੰਦੇ ਸੀ। ਵੀ ਆਪਾਂ ਇੱਕ ਜਣਾ ਤੇ ਇੰਨਾ ਪੈਸਾ ਨਹੀਂ ਖਰਚੇਗਾ ਜੀ, ਸਾਨੂੰ ਹੁੰਦਾ ਵੀ ਚਲੋ ਸੌਖੇ ਸੌਖੇ ਜਾਵਾਂਗੇ, 5-500 ਰੁਪਈਏ ਇਕੱਠੇ ਕਰੋ। ਪੰਜ ਜਣੇ ਹੁੰਦੇ, ਜਿਹਦੀ ਗੱਡੀ ਹੁੰਦੀ ਉਹਦੇ ਤੋਂ ਵੀ ਪੈਸੇ ਪਵਾ ਲੈਂਦੇ ਅਸੀਂ ਵੀ ਤੂੰ ਵੀ 500 ਰੁਪਈਆ ਦੇ। ਆਪਾਂ 2500 ਰੁਪਈਆ ਇਕੱਠਾ ਕੀਤਾ। ਜੇ ਆਪਾਂ ਨੂੰ ਸਰਾਂ ਦੇ ਵਿੱਚ ਰੁਕਣ ਦੀ ਲੋੜ ਪਈ, ਜੇ ਆਪਾਂ ਨੂੰ ਰਸਤੇ ਵਿੱਚ ਜਲ ਪਾਣ ਛਕਣ ਦੀ ਲੋੜ ਪਈ, ਤੇ ਆਪਾਂ ਇਹਨਾਂ 2500 ਚੋਂ ਖਰਚ ਕਰਾਂਗੇ ਤੇ ਜਿੰਨੇ ਬਚ ਗਏ ਤੇ ਆਪਾਂ ਸਾਰੇ ਬਰਾਬਰ ਫੇਰ ਵਾਪਸ ਕਰ ਲਵਾਂਗੇ। ਮੇਰੇ ਵਾਂਗੂ ਤੁਸੀਂ ਵੀ ਕਈਆਂ ਨੇ ਕੀਤਾ ਹੋਣਾ ਜਦੋਂ ਆਪਾਂ ਇਕੱਠੇ ਹੋ ਕੇ ਕਿਤੇ ਜਾਈਏ। ਸਾਡਾ ਇੱਕ ਵਾਰ ਮਨ ਬਣਿਆ, ਉਹ ਜਿਹੜਾ ਸਾਡਾ ਮਿੱਤਰ ਸੀ ਨਾ, ਉਹ ਥੋੜ੍ਹਾ ਜਿਹਾ ਕਿਸੇ ਬਾਬਿਆਂ ਦੇ ਡੇਰੇ ਤੇ ਹੋਰ ਅਨਮਤੀਆਂ ਦੇ ਡੇਰੇ ਤੇ ਜਾਣ ਵਾਲਾ ਸੀ। ਸਾਡਾ ਚਿੱਤ ਕੀਤਾ, ਅਸੀਂ ਉਹਨੂੰ ਆਖਿਆ ਵੀ ਰਾਜਵੀਰ, ਮੈਂ ਕਈ ਵਾਰੀ ਉਹਦਾ ਕਹਿੰਦਾ ਕਹਿੰਦਾ ਨਾਮ ਲੈ ਜਾਂਦਾ ਸਿੱਖ ਦਾ, ਮੈਂ ਉਹਨੂੰ ਆਖਿਆ ਵੀ ਵੀਰੇ ਆਪਾਂ ਨਾ ਅੰਮ੍ਰਿਤਸਰ ਸਾਹਿਬ ਜਾਣਾ। ਕਹਿੰਦਾ ਚੱਲਾਂਗੇ, ਤੇ ਕਹਿੰਦਾ ਆਪਾਂ ਸਾਰੇ ਚੱਲਾਂਗੇ। ਮੈਂ ਕਿਹਾ ਚੱਲੇ ਸਾਰੇ ਆ ਤੇ ਆਪਾਂ ਨਾ 5-500 ਰੁਪਈਆ ਪਾਉਣਾ ਸਾਰਿਆਂ ਨੇ। ਗੱਲ ਨੂੰ ਸੁਣਿਓ ਧਿਆਨ ਨਾਲ, ਬੜਾ ਪਿਆਰ ਬਖਸ਼ਿਆ ਗੁਰੂ ਰਾਮਦਾਸ ਜੀ ਨੇ। ਅਸੀਂ ਆਖਿਆ ਵੀ 5-500 ਰੁਪਈਆ ਪਾਉਣਾ ਆਪਾਂ ਸਾਰਿਆਂ ਨੇ। ਉਹਨੇ 500 ਰੁਪਈਆ ਸਾਡੇ ਮਿੱਤਰਾਂ ਦੇ ਵਿੱਚ ਬੈਠਿਆਂ ਤੇ ਇੱਕ ਵਾਰੀ ਹਾਂ ਕਰ ਦਿੱਤੀ, ਪਰ ਫੇਰ ਜਦੋਂ ਉਹਨੂੰ ਜ਼ਿਆਦਾ ਲੱਗਣ ਲੱਗ ਪਿਆ ਨਾ ਬਾਅਦ ਵਿੱਚ ਵੀ ਐਵੇਂ ਮੈਨੂੰ ਧੱਕੇ ਨਾਲ ਲੈ ਕੇ ਜਾਣ ਡਏ ਆ, ਪਰ ਸਾਨੂੰ ਨਾ ਨਾ ਕਰ ਸਕਿਆ ਮੁੜ ਕੇ। ਅਸੀਂ ਦੂਜੇ ਦਿਨ ਜਾਣ ਦੀ ਤਿਆਰੀ ਕੀਤੀ, ਸੰਗਰੂਰੋਂ ਚੱਲੇ। ਉਹ ਸਫ਼ਰ ਦੇ ਵਿੱਚ ਬੈਠਾ, ਅਸੀਂ ਇੱਕ ਦੂਜੇ ਨਾਲ ਗੱਲ ਕੀਤੀ ਵੀ ਚਲੋ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਦਰ ਤੇ ਚੱਲੇ ਹਾਂ, ਆਪਾਂ ਇੱਕ ਜਪਜੀ ਸਾਹਿਬ ਦਾ, ਸੁਖਮਨੀ ਸਾਹਿਬ ਦਾ ਪਾਠ ਕਰੀਏ। ਹੁਣ ਉਹਨੂੰ ਪਾਠ ਤੇ ਆਉਂਦਾ ਕੋਈ ਨਹੀਂ, ਉਹ ਸਾਡਾ ਧਿਆਨ ਭਟਕਾਉਂਦਾ, ਵਾਰ-ਵਾਰ ਵਿੱਚੇ ਗੱਲ ਦੇ ਵਿੱਚੋਂ ਗੱਲ ਜੋੜ ਕੇ ਕਹਿ ਦਿੰਦਾ 500 ਜ਼ਿਆਦੇ ਨਹੀਂ ਲੱਗਦਾ, 500 ਜ਼ਿਆਦੇ ਨਹੀਂ ਲੱਗਣ ਡਿਆ। ਤੇ ਅਸੀਂ ਜਦੋਂ ਇੱਕ ਥਾਂ ਤੇ ਚਾਹ ਪੀਣ ਵਾਸਤੇ ਰੁਕੇ ਨਾ, ਮੈਂ ਆਪਣੇ ਮਿੱਤਰ ਨੂੰ ਆਖਿਆ ਵੀ ਸੱਜਣਾ, ਆਪਾਂ ਇਉਂ ਕਰਨੇ ਆ, 100-100 ਰੁਪਈਆ ਆਪਾਂ ਨੂੰ ਜ਼ਿਆਦਾ ਆ ਜਾਣਾ, ਕਿੱਡੀ ਕੁ ਗੱਲ ਹੈ। ਆਪਾਂ ਦਰਸ਼ਨ ਨਾਲੇ ਇਹਨੂੰ ਕਰਵਾਉਣ ਚੱਲੇ ਸੀ, ਇਹ ਤੋਂ ਆਪਾਂ ਕਾਹਤੋਂ ਪੈਸੇ ਲੈ ਲਏ, ਨਾਲੇ ਆਪਣਾ ਸਾਰਿਆਂ ਦਾ ਧਿਆਨ ਭਟਕਾ ਰਿਹਾ। ਆਪਾਂ ਇਉਂ ਕਰਦੇ ਹਾਂ, ਕੋਈ ਗੱਲ ਨਹੀਂ, 100-100 ਰੁਪਈਆ ਸਾਨੂੰ ਵੱਧ ਆ ਜਾਏਗਾ, ਪਰ ਇਹਦੇ ਵਾਲਾ 500 ਆਪਾਂ ਇਹਨੂੰ ਮੋੜ ਦੇਣਾ, ਆਉਂਦਿਆਂ ਮੋੜ ਦਿਆਂਗੇ, ਵੀ ਹੁਣ ਇਹਨੂੰ ਕਿਤੇ ਬੁਰਾ ਨਾ ਲੱਗ ਜਾਏ, ਪਹਿਲਾਂ ਦਰਸ਼ਨ ਕਰਵਾ ਲਈਏ, ਫਿਰ ਆਪਾਂ ਇਹਨੂੰ 500 ਮੋੜ ਦਿਆਂਗੇ, ਵੀ ਕੋਈ ਗੱਲ ਨਹੀਂ ਸਿੱਖਾ, ਸੇਵਾ ਸਾਡੇ ਬੰਨਿਓ ਸਹੀ। ਅਸੀਂ ਆਪਣੇ ਮਨ ਨੂੰ ਠਾਰ ਪਾਈ ਸਾਰੇ, ਅਸੀਂ ਇੱਕ ਦੂਜੇ ਨਾਲ ਉਹਦੇ ਤੋਂ ਲੁਕੋ ਕੇ ਜੇ ਗੱਲ ਕੀਤੀ ਵੀ ਆਪਾਂ ਇੱਦਾਂ ਸਲਾਹ ਬਣਾ ਲਈ ਹੈ, ਤੇ ਅਸੀਂ ਆਖਿਆ, ਸਾਰਿਆਂ ਨੇ ਮਤਾ ਪਕਾ ਲਿਆ ਚਾਰ ਜਣਿਆਂ ਨੇ, ਵੀ ਕੋਈ ਗੱਲ ਨਹੀਂ, ਜਾਂਦਿਆਂ ਨੂੰ 400 500 ਰੁਪਈਆ ਮੋੜ ਦਿਆਂਗੇ ਦਾ ਪੂਰੇ ਦਾ ਪੂਰਾ, ਇਹ ਤੋਂ ਆਪਾਂ ਪੈਸੇ ਹੀ ਨਹੀਂ ਲੈਣੇ। ਸਫ਼ਰ ਕੀਤਾ। ਹੁਣ ਤੇ ਚਲੋ ਰੋਡ ਬੜੇ ਹੀ ਸੋਹਣੇ ਬਣ ਗਏ, ਪਹਿਲਾਂ ਸਫ਼ਰ ਨਾ 2-2.5 ਘੰਟਿਆਂ ਦਾ ਜ਼ਿਆਦਾ ਹੁੰਦਾ ਸੀ, ਕਿਉਂਕਿ ਰੋਡ ਇਦਾਂ ਦੇ ਹੁੰਦੇ ਸੀ। ਅਸੀਂ ਲੁਧਿਆਣੇ ਵਿੱਚੋਂ ਦੀ ਆਉਂਦੇ ਹੁੰਦੇ ਸੀ, ਹੁਣ ਅਸੀਂ ਮੋਗੇ ਵਿੱਚੋਂ ਦੀ ਆਉਣ ਲੱਗ ਪਏ ਹਾਂ, ਰੋਡ ਬੜੇ ਵਧੀਆ ਹੋ ਗਏ ਆ। ਤੇ ਉਦੋਂ ਸਫ਼ਰ ਥੋੜ੍ਹਾ ਜ਼ਿਆਦਾ ਹੁੰਦਾ ਹੁੰਦਾ ਸੀ, 6 ਘੰਟੇ ਵੀ ਲੱਗ ਜਾਂਦੇ ਸੀ ਸੰਗਰੂਰ ਤੋਂ darbar sahib ਆਉਂਦਿਆਂ। ਅਸੀਂ ਹੁਣ ਮਨ ਨੂੰ ਆਪਣੇ ਨੂੰ ਸ਼ਾਂਤ ਕਰ ਲਿਆ ਵੀ ਆਪਾਂ ਆਉਂਦਿਆਂ ਨੂੰ ਪੈਸੇ ਮੋੜ ਦੇਣੇ ਆ ਇਸ ਦੇ। ਕਤਾਰ ਵਿੱਚ ਲੱਗੇ, ਜਿਵੇਂ ਇਹ ਸੰਗਤਾਂ ਲੱਗੀਆਂ ਨਾ, ਉੱਥੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੀ ਬਖਸ਼ਿਸ਼ ਹੈ ਜੀ। ਮੈਂ ਅਕਸਰ ਬੇਨਤੀ ਕਰਨਾ ਹੁੰਦਾ, ਮੇਰਾ ਮਨ ਇੱਦਾਂ ਹੁੰਦਾ ਵੀ ਗੁਰੂ ਰਾਮਦਾਸ ਮਹਾਰਾਜ ਕਿੰਨੀਆਂ ਕੁ ਬਖਸ਼ਿਸ਼ਾਂ ਕਰਦਾ ਤੂੰ, ਸਾਡੀ ਨਾ ਤੇ ਜ਼ੁਬਾਨ ਬੋਲ ਸਕਦੀ ਹੈ, ਨਾ ਸਾਡੀਆਂ ਅੱਖਾਂ ਵੇਖ ਸਕਦੀਆਂ। ਗੁਰੂ ਰਾਮਦਾਸ ਤੇਰੀਆਂ ਬਖਸ਼ਿਸ਼ਾਂ ਦਾ ਅੰਤ ਹੀ ਕੋਈ ਨਹੀਂ ਹੈ। ਤੂੰ ਜਦੋਂ ਕਿਸੇ ਤੇ ਕਿਰਪਾ ਕਰਨ ਲੱਗਦਾ ਨਾ, ਤੂੰ ਨਾ ਪਿਛਲੇ ਔਗਣ ਵੇਖਦਾ, ਨਾ ਹੁਣ ਦੇ ਔਗਣ ਵੇਖਦਾ। ਸੱਚਿਆ ਪਾਤਸ਼ਾਹ, ਸੱਚ ਹੈ, ਜਿਵੇਂ ਕਿਸੇ ਨਿੱਕੇ ਜਿਹੇ ਕਣ ਨੂੰ ਜ਼ਮੀਨ ਤੋਂ ਚੁੱਕਿਆ ਤੇ ਉੱਪਰ ਰੱਖ ਦਿੱਤਾ, ਗੁਰੂ ਰਾਮਦਾਸ ਤੂੰ ਕਈ ਵਾਰੀ ਇੱਦਾਂ ਬਖਸ਼ਿਸ਼ ਕਰ ਦਿੰਦਾ, ਕਿਸੇ ਗਰੀਬ ਦੇ ਸਾਰੇ ਔਗਣਾਂ ਨੂੰ ਮਾਫ ਕਰਕੇ ਉਸ ਨੂੰ ਬਾਦਸ਼ਾਹੀਆਂ ਤੇ ਪਾਤਸ਼ਾਹੀਆਂ ਬਖਸ਼ ਦਿੰਦਾ ਹੈ। ਐਡਾ ਬੇਅੰਤ ਆ ਗੁਰੂ ਰਾਮਦਾਸ, ਕਿੰਨੀਆਂ ਕੁ ਰਹਿਮਤਾਂ ਕਰਦਾ। ਇੱਦਾਂ ਕਤਾਰਾਂ ਲੱਗੀਆਂ ਨੇ। ਮੈਂ ਵੀ ਕਈ ਵਾਰੀ ਵਚਨ ਕਹਿਣਾ ਹੁੰਦਾ, ਪਿਆਰਿਓ, ਇਹ ਉਸ ਗੁਰੂ ਦਾ ਦਰ ਸੋਢੀ ਸੁਲਤਾਨ ਦਾ, ਜਿਹਦਾ ਬਚਪਨ ਦੇ ਵਿੱਚ ਮਾਤਾ ਚੜ੍ਹਾਈ ਕਰ ਗਈ, ਪਿਤਾ ਚੜ੍ਹਾਈ ਕਰ ਗਿਆ। ਨਾਨੀ ਨੇ ਆਖਿਆ, ਪੁੱਤ ਮੈਂ ਵੀ ਬਹੁਤਾ ਸਮਾਂ ਨਹੀਂ ਰੱਖ ਸਕਦੀ ਤੈਨੂੰ, ਮੈਂ ਬਹੁਤਾ ਸਮਾਂ ਨਹੀਂ ਰੱਖ ਸਕਦੀ, ਮੇਰੇ ਕੋਲ ਇੰਨੀ ਜਾਨ ਤੇ ਤਾਕਤ ਨਹੀਂ। ਕਹਿੰਦੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੇ ਕਿਤੇ ਬਚਪਨ ਵਿੱਚ ਚਿੱਤ ਕੀਤਾ ਵੀ ਗਲੀ ਦੇ ਬੱਚਿਆਂ ਨਾਲ ਮੈਂ ਖੇਡ ਲਵਾਂ, ਉਹਨਾਂ ਗਲੀ ਦੀਆਂ ਬੱਚਿਆਂ ਦੀਆਂ ਮਾਵਾਂ ਨੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੂੰ ਧੱਕਾ ਮਾਰ ਕੇ ਆਖਿਆ, ਉਹ ਕਲਹਿਣਿਆ, ਤੂੰ ਤੇ ਆਪਣੇ ਮਾਂ ਪਿਓ ਜੰਮਦਾ ਹੀ ਖਾ ਗਿਆ, ਕਿਤੇ ਸਾਡੇ ਬੱਚਿਆਂ ਤੇ ਇਹ ਛਾਂ ਨਾ ਪਾ ਦਈਂ, ਇੱਥੋਂ ਚਲਾ ਜਾ, ਸਾਡੇ ਬੱਚਿਆਂ ਨਾਲ ਨਾ ਖੇਡ। ਉਹ ਧੰਨ ਗੁਰੂ ਰਾਮਦਾਸ, ਤੈਨੂੰ ਬਚਪਨ ਵਿੱਚ ਦੁਨੀਆ ਧੱਕੇ ਮਾਰੇ ਤੇ ਅੱਜ ਤੇਰੇ ਦਰਸ਼ਨ ਕਰਨ ਵਾਸਤੇ ਕਤਾਰ 'ਚ ਖੜੇ ਲੋਕ ਧੱਕੇ ਖਾਂਦੇ ਆ। ਇਹ ਸਤਿਗੁਰੂ ਤੇਰੀ ਕੈਸੀ ਬਖਸ਼ਿਸ਼, ਬਚਪਨ ਵਿੱਚ ਤੂੰ ਤਿੰਨ ਤਿੰਨ ਦਿਨ ਭੁੱਖਾ ਰਿਹਾ, ਬਚਪਨ ਵਿੱਚ ਤੂੰ ਤਿੰਨ ਤਿੰਨ ਦਿਨ ਪ੍ਰਸ਼ਾਦਾ ਨਹੀਂ ਛਕਿਆ, ਉਹ ਗੁਰੂ ਰਾਮਦਾਸ ਕੈਸੀ ਤੇਰੀ ਬਖਸ਼ਿਸ਼, ਅੱਜ ਇੱਕੋ ਦਿਨ ਵਿੱਚ 1.25 ਲੱਖ ਬੰਦਾ ਤੇਰੇ ਲੰਗਰਾਂ ਚੋਂ ਅੰਮ੍ਰਿਤ ਛਕ ਜਾਂਦਾ। ਕੈਸੀ ਗੁਰੂ ਰਾਮਦਾਸ, ਕੈਸੀ ਤੇਰੀ ਕਿਰਪਾ। ਮਹਾਰਾਜ, ਬਚਪਨ ਵਿੱਚ ਤੂੰ ਘੁੰਗਣੀਆਂ ਦਾ ਛਾਬਾ ਸਿਰ ਤੇ ਰੱਖਿਆ ਸੀ, ਅੱਜ ਤੇਰੇ ਦਰ ਦੇ ਉੱਤੇ ਲੋਕ ਕਰੋੜਾਂ ਦੇ ਚੰਦੋਏ ਭੇਟਾ ਕਰ ਦਿੰਦੇ ਆ। ਧੰਨ ਗੁਰੂ ਰਾਮਦਾਸ, ਤੇਰੀ ਵਡਿਆਈ ਬਹੁਤ ਹੀ ਵੱਡੀ ਹੈ। ਜਿਹੜਾ ਇਸ ਦਰ ਤੇ ਆਉਂਦਾ ਉਹ ਇਸੇ ਦਰ ਦਾ ਹੋ ਕੇ ਰਹਿ ਜਾਂਦਾ। ਪਿਆਰਿਓ, ਉਹ ਸਿੱਖ ਸਾਡੇ ਨਾਲ ਆਇਆ, ਅਸੀਂ ਇਸ਼ਨਾਨ ਪਾਣ ਕੀਤਾ, ਕਤਾਰ ਵਿੱਚ ਲੱਗੇ, ਲਾਈਨ ਵਿੱਚ ਲੱਗੇ। ਹੁਣ ਸੰਗਤ ਦਾ ਪਿਆਰ ਵੇਖਦਾ, ਗੁਰਬਾਣੀ ਕੰਨਾਂ 'ਚ ਪੈਂਦੀ ਹੈ ਨਾ ਜੀ ਜਦੋਂ। ਸੱਚ ਹੈ ਸਿੱਖੋ, ਗੁਰਬਾਣੀ ਤੇ ਐਸੀ ਮਿਹਰ ਹੈ, ਜੇ ਕਿਸੇ ਪਾਪੀਆਂ ਦੇ ਕੰਨਾਂ ਦੇ ਵਿੱਚ ਪੈ ਜਾਏ ਉਸ ਨੂੰ ਸੰਤ ਇੱਕ ਖਿੰਡ ਦੇ ਵਿੱਚ ਬਣਾ ਦਿੰਦੀ ਹੈ। ਹੁਣ ਉਹਦੇ ਕੰਨਾਂ ਦੇ ਵਿੱਚ ਗੁਰਬਾਣੀ ਪਈ, ਸਾਨੂੰ ਤੇ ਬਾਅਦ 'ਚ ਮਹਿਸੂਸ ਹੋਇਆ, ਪਰ ਮੈਂ ਤੁਹਾਨੂੰ ਸਾਰੀਆਂ ਗੱਲਾਂ ਸੁਣਾਉਣ ਡਿਆ ਵਾਂ। ਉਹ ਗੁਰਬਾਣੀ ਸੁਣਦਾ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਦਰ ਦੇ ਉੱਤੇ ਜਦੋਂ darbar sahib ਦੇ ਅੰਦਰ ਗਿਆ ਨਾ, ਉਹਨੂੰ ਕੀ ਬਿਸਮਾਦ ਹੋਇਆ, ਕੀ ਆਨੰਦ ਆਇਆ, ਇਹ ਤੇ ਉਹ ਦੱਸ ਸਕਦਾ ਸੀ। ਪਰ ਦਰਸ਼ਨ ਕੀਤੇ, ਵਾਹਵਾ ਸਮਾਂ ਉੱਥੇ ਖਲੋਤਾ ਹੀ ਰਿਹਾ। ਹੁਣ ਤੇ ਸੰਗਤ ਬਹੁਤ ਜਾਂਦੀ ਹੈ ਨਾ ਜੀ, ਹੁਣ ਤੇ ਕਈ ਵਾਰੀ ਸਾਨੂੰ ਇੰਨਾ ਕਈ ਵਾਰੀ ਖਲੋਣ ਦਾ ਸਮਾਂ ਨਹੀਂ ਮਿਲਦਾ ਅੰਦਰ, ਪਰ ਉਹ ਖਲੋਤਾ ਰਿਹਾ, ਦਰਸ਼ਨ ਮੇਲੇ ਕਰਦਾ ਰਿਹਾ। ਪਹਿਲਾਂ ਤੇ ਬੋਲ ਬੜਾ ਰਿਹਾ ਸੀ, ਪਰ ਦਰਸ਼ਨ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਬੋਲਣਾ ਉਸਨੇ ਘਟਾ ਦਿੱਤਾ, ਬੋਲਾਂ 'ਚ ਪਿਆਰ ਜਿਹਾ ਆ ਗਿਆ ਉਸ ਦੇ। ਅਸੀਂ ਆਪਣਾ ਸਮਾਂ ਬਤੀਤ ਕੀਤਾ, ਸੇਵਾ 'ਚ ਸਮਾਂ ਬਤੀਤ ਕੀਤਾ। ਵਾਪਸ ਜਦੋਂ ਆਉਣ ਲੱਗੇ ਨਾ, ਜਿੱਥੇ ਅਸੀਂ ਚਾਹ ਪੀਣ ਵਾਸਤੇ ਦੁਬਾਰਾ ਰੁਕੇ ਘਰ ਨੂੰ ਵਾਪਸ ਜਾਂਦਿਆਂ, ਅਸੀਂ ਸਲਾਹ ਤੇ ਪਹਿਲਾਂ ਬਣਾਈ ਸੀ। ਮੈਂ ਆਖਿਆ ਵੀ ਸੱਜਣਾ, ਆਹ ਲੈ ਤੇਰਾ 500 ਰੁਪਈਆ, ਆਹ ਤੇਰਾ 500 ਰੁਪਈਆ, ਕਿਉਂਕਿ ਸਾਡੇ ਮਨ 'ਚ ਸੀ ਵੀ ਇਹਨੂੰ ਜ਼ਿਆਦਾ ਲੱਗਦਾ। ਮੈਂ ਕਿਹਾ ਵੀ ਆਹ ਸੱਜਣਾ ਤੇਰਾ 500 ਰੁਪਈਆ ਸਿੱਖਾ, ਅਸੀਂ ਆਪੇ ਹਿਸਾਬ ਕਿਤਾਬ ਕਰ ਲਾਂਗੇ, ਤੂੰ ਚਿੰਤਾ ਨਾ ਕਰ, 500 ਰੁਪਈਆ ਫੜ। ਇੱਕੋ ਦਮ ਧਰਵਕਿਆ, ਹੱਥ ਜੋੜੇ, ਨੇਤਰਾਂ 'ਚ ਵੈਰਾਗ ਦਾ ਨੀਰ ਆਇਆ। ਕਹਿਣ ਲੱਗਾ, ਬਾਕੀ ਦਾ 2000 ਵੀ ਮੇਰੇ ਤੋਂ ਲੈ ਲਓ, ਉਹ ਜਿੰਨੇ ਸੋਹਣੇ ਗੁਰੂ ਦੇ ਦਰਸ਼ਨ ਕਰਕੇ ਲਿਆਇਓ, ਇੰਨੇ ਗੁਰੂ ਦਾ ਤੇ ਮੈਂ ਮੁੱਲ ਦੇ ਹੀ ਕੋਈ ਨਹੀਂ ਸਕਦਾ। ਜਿਹੜਾ ਪਹਿਲਾਂ ਕਹਿੰਦਾ ਸੀ 500 ਜ਼ਿਆਦੇ ਆ, ਉਹ ਕਹਿੰਦਾ 2000 ਹੋਰ ਮੇਰੇ ਤੋਂ ਲਓ, ਆ 2500 ਮੈਂ ਹੀ ਪੂਰਾ ਕਰਦਾ, ਪਰ ਸਿੱਖੋ ਧੰਨਵਾਦ ਤੁਹਾਡਾ, ਤੁਸੀਂ ਐਸੇ ਗੁਰੂ ਦੇ ਦਰ ਦੇ ਉੱਤੇ ਮੈਨੂੰ ਲੈ ਕੇ ਆਏ। ਜਾਨਾ ਮੈਂ ਵੀ ਕਿਸੇ ਦੇ ਥਾਂ ਦੇ ਉੱਤੇ ਆ, ਪਰ ਜਿਹੜਾ ਮਨ ਨੂੰ ਅੱਜ ਠੰਡ ਤੇ ਆਨੰਦ ਮਿਲਿਆ, ਮੈਂ ਸੱਚ ਕਹਿਣਾ ਅੱਜ ਤੱਕ ਇਹ ਠੰਡ ਤੇ ਆਨੰਦ ਮਿਲਿਆ ਕੋਈ ਨਹੀਂ ਜੋ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਦਿਦਾਰੇ ਕਰਕੇ ਮਿਲ ਗਿਆ ਹੈ। ਔਰ ਇਹ ਗੁਰੂ ਰਾਮਦਾਸ ਸਾਹਿਬ ਦੀਆਂ ਬਖਸ਼ਿਸ਼ਾਂ, ਇਹ ਕੋਈ ਕਿਸੇ ਦੇ ਕਹਿਣ ਤੇ ਨਹੀਂ, ਇਹ ਆਨੰਦ ਆਪ ਲਏ ਜਾਂਦੇ ਹੁੰਦੇ ਆ। ਮੈਂ ਕਿਸੇ ਨੂੰ ਆਖਾਂ ਗੁੜ ਖਾ ਕੇ ਵੇਖ ਮਿੱਠਾ ਬਹੁਤ ਹੈ, ਪਰ ਸੱਚ ਕਰਕੇ ਜਾਣਿਓ ਜਿਨ੍ਹਾਂ ਨੂੰ ਆਨੰਦ ਆਉਂਦਾ, ਭਗਤ ਸਾਹਿਬ ਕਹਿੰਦੇ ਕਹੋ ਕਬੀਰ ਗੂੰਗਾ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ।